ਦੋਸਤੋ, ਖਬਰਾਂ ਦੇ ਬੁਲੇਟਿਨ ਵਿੱਚ ਤੁਹਾਡਾ ਹਾਰਦਿਕ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਵਿਦੇਸ਼ਾਂ ਦੇ ਵਿੱਚ ਅਕਸਰ ਨੌਜਵਾਨ ਇਸ ਲਈ ਰੁਖ ਕਰਦੇ ਹਨ ਕਿ ਉਹਨਾਂ ਦਾ ਭਵਿੱਖ ਬਿਹਤਰ ਹੋ ਸਕੇ ਅਤੇ ਉਹ ਆਪਣੇ ਪਰਿਵਾਰ ਨੂੰ ਪੈਰਾਂ ਸਿਰ ਖੜਾ ਕਰ ਦੇਵੇ, ਲੇਕਿਨ ਠੱਗ ਏਜੰਟ ਲੱਖਾਂ ਰੁਪਏ ਦੀ ਠੱਗੀ ਤਾਂ ਮਾਰ ਜਾਂਦੇ ਹਨ, ਪਰ ਇਹਨਾਂ ਲੋਕਾਂ ਦੇ ਇਹਨਾਂ ਭੋਲੇ ਭਾਲੇ ਲੋਕਾਂ ਦੇ ਪੱਲੇ ਕੁਝ ਵੀ ਨਹੀਂ ਪਾਉਂਦੇ। ਇਸੇ ਤਰ੍ਹਾਂ ਦੀ ਇੱਕ ਗੱਲ ਅਸੀਂ ਕਰਨ ਜਾ ਰਹੇ ਹਾਂ। ਪੰਜਾਬ ਦੇ ਨੌਜਵਾਨ ਰੋਜੀ ਰੋਟੀ ਲਈ ਵਿਦੇਸ਼ਾਂ ਨੂੰ ਜਾ ਰਹੇ ਹਨ, ਜਿਨ੍ਹਾਂ ਵਿੱਚੋਂ ਕੁਝ ਨੌਜਵਾਨ ਆਪਣੀ ਮੰਜ਼ਿਲ ਤੇ ਪਹੁੰਚ ਤਾਂ ਜਾਂਦੇ ਹਨ ਅਤੇ ਕੁਝ ਡੌਂਕਰਾਂ ਦੀ ਚੁੰਗਲ ਵਿੱਚ ਫਸ ਕੇ ਰਹਿ ਜਾਂਦੇ ਹਨ। ਅਜਿਹੇ ਕੁਝ ਫਿਰੋਜ਼ਪੁਰ ਦੇ ਕਸਬਾ ਮੋਖੂ ਦੇ ਪਿੰਡ ਮਾਲੇਵਾਲ ਦੇ ਰਹਿਣ ਵਾਲੇ ਰਵੀ ਨਾਲ ਹੋਇਆ, ਜਿਸ ਨੂੰ ਇੱਕ ਏਜੰਟ ਇੱਕ ਨੰਬਰ ਵਿੱਚ ਅਮਰੀਕਾ ਭੇਜਣ ਦਾ ਕਹਿ ਕੇ ਲੈ ਗਿਆ ਸੀ ਅਤੇ ਕਈ ਮਹੀਨੇ ਲੀਬੀਆ ਵਿੱਚ ਰਹਿਣ ਤੋਂ ਬਾਅਦ ਏਜੰਟਾਂ ਨੇ ਰਵੀ ਨੂੰ ਮੈਕਸੀਕੋ ਦੇ ਰਸਤੇ ਡੌਂਕੀ ਲਗਵਾ ਕੇ ਅਮਰੀਕਾ ਵਿੱਚ ਦਾਖਲ ਕਰਵਾਇਆ, ਪਰ ਉਸ ਨੂੰ ਅਮਰੀਕਾ ਪਹੁੰਚਣ ਦੀ ਬਜਾਏ ਮੈਕਸੀਕੋ ਵਿੱਚ ਹੀ ਗ੍ਰਿਫਤਾਰ ਕਰ ਲਿਆ ਗਿਆ ਅਤੇ ਬੰਦਕ ਬਣਾ ਕੇ ਰੱਖਿਆ ਗਿਆ। ਉਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਪੁਲਿਸ ਕੋਲ ਗੁਹਾਰ ਲਗਾਈ। ਐਸਐਸਪੀ ਨੇ ਇਸ ਮਾਮਲੇ ਨੂੰ ਗੰਭੀਰਤਾ ਨਾਲ ਲਿਆ। ਉਸ ਤੋਂ ਬਾਅਦ ਕਾਰਵਾਈ ਕਰਦੇ ਹੋਏ ਇਸ ਰਵੀ ਨੂੰ ਮੈਕਸੀਕੋ ਤੋਂ ਵਾਪਸ ਪੰਜਾਬ ਬੁਲਾ ਲਿਆ ਅਤੇ ਉਸ ਦੀ ਜਾਨ ਬਚ ਗਈ। ਉਧਰੋਂ ਦੂਜੇ ਪਾਸੇ ਪਰਿਵਾਰ ਪੰਜਾਬ ਪੁਲਿਸ ਦਾ ਧੰਨਵਾਦ ਕਰਦਾ ਹੋਇਆ ਨਹੀਂ ਥੱਕ ਰਿਹਾ।
ਕੀ ਨਾਮ ਹੈ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਰਵੀ ਕੁਮਾਰ ਆ, ਪਿੰਡ ਮਾਲੇਵਾਲਾ, ਸ਼ਹਿਰ ਮੋਖੂ ਜੀ।
ਹਾਂਜੀ, ਮਾਲੇ ਵਾਲੇ ਦੇ ਰਹਿਣ ਵਾਲੇ।
ਹਾਂਜੀ।
ਅੱਜ ਤੁਸੀਂ ਕਿੱਥੇ ਗਏ ਸੀ ਤੇ ਤੁਹਾਡੇ ਨਾਲ ਇਹ ਕੀ ਹੋਇਆ?
ਮੈਂ ਇਥੋਂ ਇੱਕ ਨੰਬਰ ਦਾ ਕਹਿ ਕੇ ਦੋ ਨੰਬਰ 'ਚ ਫਸਾਤਾ ਏਜੰਟ ਨੇ।
ਕਿੱਥੇ ਜਾਣਾ ਸੀ?
ਮੈਂ ਯੂ ਐਸ ਅਮਰੀਕਾ।
ਅੱਛਾ, ਕਿਹਦੇ ਥਰੂ ਗਏ ਸੀ, ਕਿਵੇਂ ਗਏ?
ਮੈਂ ਜਗੀਰ ਜੋਧਾ ਤੇ ਗੁਰਨਾਮ, ਇਹਨਾਂ ਦੇ ਥਰੂ ਗਿਆ ਸੀ ਜੀ।
ਕਿੱਥੇ ਹੋਇਆ ਕੀ ਹੈ ਤੁਹਾਡੇ ਨਾਲ?
ਮੇਰੇ ਨਾਲ ਉੱਥੇ ਮਤਲਬ ਮਾਫੀਆ ਨੇ ਫੜ ਲਿਆ ਸੀ, ਇਹਨਾਂ ਪੈਸੇ ਦੇਣੇ ਸੀ ਕਿਸੇ ਡੋਂਕਰ ਦੇ। ਉਹਨਾਂ ਮੇਰੇ ਨਾਲ ਕੁੱਟਮਾਰ ਕੀਤੀ, ਬਹੁਤ ਗੰਦੀ ਜਗ੍ਹਾ ਤੇ ਮੈਂ ਰੱਖਿਆ ਉਹਨਾਂ ਜੀ।
ਪਤਾ ਨਹੀਂ ਕਿਹੜੀ ਜਗ੍ਹਾ ਤੇ ਰੱਖਿਆ?
ਨਹੀਂ ਸਰ, ਮੈਨੂੰ ਕੁਝ ਪਤਾ ਨਹੀਂ, ਕਿਉਂਕਿ ਉੱਥੇ ਪੁਲਿਸ ਵਾਲੇ ਨੇ ਪਹਿਲਾਂ ਫੜਿਆ ਮੈਨੂੰ। ਉਹਨੇ ਮੇਰਾ ਪਾਸਪੋਰਟ ਦੇਖਿਆ, ਕਹਿੰਦਾ ਬੈਠ, ਤੈਨੂੰ ਲੈ ਕੇ ਜਾਣਾ ਇਮੀਗ੍ਰੇਸ਼ਨ ਤੇ, ਪਰ ਉਹ ਲੈ ਮਾਫੀਆ ਕੋਲ ਗਿਆ।
ਹਾਂ।
ਹਾਂਜੀ ਸਰ।
ਤੇ ਕਿੰਨੇ ਕੁ ਉੱਥੇ ਤਸ਼ੱਦਦ ਕੀਤਾ ਤੁਹਾਡੇ?
ਸਰ, ਮੇਰੇ ਇੱਕ ਦਿਨ ਤਾਂ ਬਹੁਤ ਜ਼ਿਆਦਾ ਕੁੱਟਿਆ ਨਾ, ਮੇਰਾ ਸਿਰ ਕੰਨ ਦੀਵਾਰ ਨਾਲ ਮਾਰਿਆ ਨਾ ਤੇ ਪਿੱਠ ਸਾਰੀ ਦਰਦ ਕਰਦੀ ਇੱਥੇ, ਮਤਲਬ ਡਾਂਗਾ ਨਾਲ ਸੋਟੀ ਨਾਲ ਕੁੱਟਦੇ ਸੀ।
ਕੀ ਕਹਿੰਦੇ ਸੀ ਪਹਿਲਾਂ? ਕੋਈ ਡੌਂਕੀ ਲਗਾ ਕੇ ਪਹਿਲਾਂ ਕਹਿੰਦੇ ਸੀ ਜਾਣ ਵਾਸਤੇ ਤੁਹਾਨੂੰ?
ਨਹੀਂ ਸਰ, ਇੱਕ ਨੰਬਰ ਦਾ ਕਹਿੰਦੇ ਸੀ ਜੀ, ਕਹਿੰਦੇ ਪੰਦਰਾਂ ਪੰਦਰਾਂ ਵੀਹ ਦਿਨ ਦੇ ਵਿੱਚ ਪਹੁੰਚਾ ਦਾਂਗੇ, ਤੇ ਮੈਨੂੰ ਸਾਲ ਹੋ ਗਿਆ ਜੀ ਟਾਵਾਂ ਵਿੱਚ।
ਸਾਲ ਹੋ ਗਿਆ?
ਹਾਂਜੀ ਸਰ।
ਤੁਹਾਨੂੰ ਬੰਦੀ ਬਣਾਈ ਰੱਖਿਆ ਸਾਹਿਬ?
ਹਾਂਜੀ ਸਰ।
ਮੇਰਾ ਪਾਲੋ।
ਹਾਂਜੀ।
ਪਾਲੋ ਆ।
ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਛਾਨੀਆਂ ਦੇ ਰਹਿਣ ਵਾਲੇ ਆ। ਮਾਲੇ ਵਾਲੇ ਮੇਰਾ ਭਤੀਜਾ ਹੈਗਾ।
ਅੱਛਾ, ਇਹ ਤੁਹਾਡਾ ਭਤੀਜਾ ਲੱਗਦਾ?
ਹਾਂਜੀ, ਮੇਰਾ ਭਤੀਜਾ ਸਕਾ।
ਕਿੱਥੇ ਭੇਜਿਆ ਇਹ ਤੁਸੀਂ?
ਅਮਰੀਕਾ ਭੇਜਿਆ ਸੀ।
ਅੱਛਾ, ਕਿਵੇਂ ਭੇਜਿਆ ਇਹ?
ਇਹ ਜੰਗੀਰੇ ਨੇ ਭੇਜਿਆ ਸੀ, ਕਹਿੰਦਾ ਸੀ ਮੈਂ ਇੱਕ ਨੰਬਰ 'ਚ ਭੇਜ ਦਿਆਂਗਾ।
ਹਾਂ।
ਤੇ ਅਗਾਂਹ ਜਾ ਕੇ ਨੇ ਡੋਂਗੀ ਰਾਹੀਂ ਕਰਤਾ ਸੀ।
ਤੇ ਫਿਰ ਇਹਨਾਂ ਨੇ ਜਿੰਨੇ ਪੈਸੇ ਇਹਨਾਂ ਨੇ ਮੰਗੇ ਆ ਪੈਂਤੀ ਲੱਖ, ਔਰ ਬਾਅਦ ਚ ਇੱਕ ਲੱਖ ਰੁਪਈਆ ਮੰਗਾ ਨੇ, ਕਿਤੇ ਇਹਨੂੰ ਫੜ ਕੇ ਰੱਖਿਆ ਹੋਇਆ ਸੀ, ਪਾਸੇ ਕੀਤਾ ਹੋਇਆ ਸੀ। ਤੇ ਜਦੋਂ ਇਹਨਾਂ ਨੇ ਘਰੋਂ ਲੱਖ ਰੁਪਈਆ ਹੋਰ ਪਾਇਆ ਤੇ ਫਿਰ ਉੱਥੋਂ ਅਗਾਂਹ ਕੱਢਿਆ ਨੇ। ਅਗਾਂਹ ਜਾ ਕੇ ਫਿਰ ਇਹ ਕਿਸੇ ਕੋਈ ਇਹਨੂੰ ਲੈਣ ਆਇਆ ਜਾਂ ਕੋਈ ਕਿਸੇ ਦੇ ਹੱਥੇ ਆ ਗਿਆ ਡੋਂਗਰਾਂ ਦੇ, ਤੇ ਉਹਨਾਂ ਨੇ ਇਹਨੂੰ ਬਾਥਰੂਮ ਵਿੱਚ ਉੱਥੇ ਬੰਦ ਕਰਕੇ ਰੱਖ ਦਿੱਤਾ। ਤੇ ਜਦੋਂ ਸਾਡੇ ਕੋਲ ਫੋਟੋਆਂ ਆਈਆਂ, ਸਾਨੂੰ ਪਤਾ ਲੱਗਿਆ, ਅਸੀਂ ਉੱਥੋਂ ਨੌਂ ਤਰੀਕ ਦੇ ਉਹਨਾਂ ਦੇ ਘਰੇ ਪਹਿਲਾਂ ਹੀ ਪੰਚਾਇਤਾਂ ਜਾਂਦੀਆਂ ਰਹੀਆਂ, ਅਸੀਂ ਵੀ ਲੈ- ਜਾਂਦੇ ਰਹੇ ਉਹਨਾਂ ਦੇ ਘਰੇ, ਉਹਨਾਂ ਨੇ ਕੋਈ ਸਾਡੀ ਸੁਣੀ ਨਹੀਂ।
ਮੁੰਡਾ ਅਮਰੀਕਾ ਭੇਜਿਆ ਸੀ ਜੀ, ਏਜੰਟ ਨਾਲ ਗੱਲ ਕੀਤੀ ਸੀ ਨਾ ਪੈਂਤੀ ਲੱਖ ਰੁਪਏ 'ਚ, ਕਹਿੰਦਾ ਸੀ ਮੈਂ ਇੱਕ ਨੰਬਰ 'ਚ ਪਹੁੰਚਾਊਂਗਾ। ਉਹਨੇ ਗਾਂ ਡੌਂਕੀ ਲਵਾਤੀ ਮੁੰਡੇ ਨੂੰ ਤੇ ਮੁੰਡਾ ਸਾਡਾ ਮੈਕਸੀਕੋ ਫਸ ਗਿਆ। ਉੱਥੇ ਇਹਨੇ ਪੈਸੇ ਦੇਣੇ ਸੀ ਡੌਂਕਰਾਂ ਦੇ, ਏਜੰਟ ਨੇ। ਪਹਿਲਾਂ ਡੌਂਕਰ ਜਿਹੜੇ ਨਾਲ ਕੰਮ ਕਰਦੇ ਸੀ ਇਹਨਾਂ, ਬਾਅਦ ਚ ਡੌਂਕਰ ਚੇਂਜ ਕੀਤਾ, ਉਹਦੇ ਪੈਸੇ ਦੇਣੇ ਸੀ। ਉਹਦੇ ਚੱਕਰ 'ਚ ਉਹਨਾਂ ਸਾਡਾ ਮੁੰਡਾ ਚੱਕ ਲਿਆ ਜੀ। ਇਹ ਉਹ ਪੈਸਿਆਂ ਦੀ ਮੰਗ ਕਰਦੇ ਸੀ ਵੀ ਪੈਸੇ ਮਿਲਣਗੇ ਤਾਂ ਛੱਡਣਾ, ਤੇ ਏਜੰਟ ਸਾਨੂੰ ਕੋਈ ਹੈਲਪ ਨਹੀਂ ਕਰਦਾ ਸੀ, ਸਾਨੂੰ ਕੋਈ ਗੱਲਬਾਤ ਨਹੀਂ ਦੱਸਦਾ ਸੀ, ਕਹਿੰਦਾ ਸੀ ਵੀ ਤੁਸੀਂ ਪਾਸੇ ਕੀਤਾ ਇਦਾਂ ਉੱਦਾਂ। ਹੁਣ ਪ੍ਰਸ਼ਾਸਨ ਨੇ ਸਾਡਾ ਸਾਥ ਦਿੱਤਾ, ਐਸਐਸਪੀ ਸਾਹਿਬ ਨੇ, ਸਾਰੇ ਪ੍ਰਸ਼ਾਸਨ ਨੇ, ਮੁੰਡਾ ਸਾਡਾ ਹੁਣ ਸਹੀ ਸਲਾਮਤ ਇੱਕ ਵਾਰੀ ਵਾਪਸ ਆ ਗਿਆ ਜੀ।
ਹਾਂਜੀ, ਉਹ ਆਪਣਾ ਅ, ਸੁੱਖੀ ਸਾਂਦੀ ਵਾਪਸ ਆ ਗਿਆ, ਸਾਰਾ ਪਰਿਵਾਰ ਬੜਾ ਖੁਸ਼ ਹੈ ਤੇ ਬੱਚੇ ਨੂੰ ਮੈਂ ਮਿਲਿਆ ਤੇ ਉਸ ਨੂੰ ਜਿਹੜਾ ਜੋ ਕੁਝ ਉਹਦੇ ਨਾਲ ਹੱਡਬੀਤੀ ਹੋਈ ਹੈ, ਉਹਦੇ ਸੰਬੰਧੀ ਮੈਂ ਉਹਨੂੰ ਕਿਹਾ ਵੀ ਅਜੇ ਇੱਕ ਦੋ ਦੇ ਇੱਕ ਦੋ ਦਿਨ ਦੇ ਵਿੱਚ ਆਪ ਆਪਣਾ ਧਿਆਨ ਸਹੀ ਕਰਕੇ ਉਹਦੇ ਵੱਲ ਤੇ ਉਹ ਸਾਰਾ ਲਿਖ ਲੈਣ, ਤਾਂ ਕਿ ਆਪਾਂ ਨੂੰ ਡਿਟੇਲ ਪਤਾ ਲੱਗ ਸਕੇ ਵੀ ਇਸ ਨਾਲ ਕੀ ਕੀ ਕੁਝ ਹੋਇਆ।
ਗੁਰੂਆਂ ਦੀ ਧਰਤੀ ਸ਼੍ਰੀ ਮੁਕਤਸਰ ਸਾਹਿਬ, ਜਿੱਥੇ ਲੋਕ ਮੱਥਾ ਟੇਕਣ ਜਾਂਦੇ ਹਨ ਅਤੇ ਅਰਦਾਸਾਂ ਕਰਦੇ ਹਨ, ਪਰ ਗੁਰੂਆਂ ਦੀ ਧਰਤੀ ਦੇ ਉੱਪਰ ਹੀ ਜੇ ਵੱਢ ਟੁੱਕ ਹੋਵੇ, ਲੁੱਟ ਖੋਹ ਹੋਵੇ, ਤਾਂ ਫਿਰ ਕਿਸੇ ਨੂੰ ਕੀ ਕਹੇ। ਸ਼੍ਰੀ ਮੁਕਤਸਰ ਸਾਹਿਬ ਦੇ ਦਿਨ ਦਿਹਾੜੇ ਰੇਲਵੇ ਰੋਡ ਤੇ ਪਿਸਤੌਲ ਦੀ ਨੋਕ ਤੇ ਇੱਕ ਕਾਪੇ ਨਾਲ ਜ਼ਖਮੀ ਕਰਕੇ ਆਪਣਾ ਮੈਡੀਕਲ ਸਟੋਰ ਤੋਂ ਡੇਢ ਲੱਖ ਦੀ ਲੁੱਟ ਕੀਤੀ ਗਈ। ਲੁੱਟ ਦੀ ਵਾਰਦਾਤ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਉੱਥੇ ਦੁਕਾਨ ਤੇ ਲੱਗੇ ਮੁਲਾਜ਼ਮ ਦਾ ਕਹਿਣਾ ਹੈ ਕਿ ਅਸੀਂ ਦੁਕਾਨ ਤੇ ਤਿੰਨ ਜਾਣੇ ਸੀ, ਦੋ ਨੌਜਵਾਨ ਆਏ ਜਿਨ੍ਹਾਂ ਦੇ ਮੂੰਹ ਬੰਨੇ ਹੋਏ ਸਨ। ਉਹਨਾਂ ਨੇ ਆ ਕੇ ਸਾਡੇ ਤੋਂ ਦਵਾਈ ਮੰਗੀ, ਅਸੀਂ ਦਵਾਈ ਦਿੱਤੀ ਤਾਂ ਉਹਨਾਂ ਨੇ ਉਸ ਤੋਂ ਬਾਅਦ ਸਾਨੂੰ ਕਿਹਾ ਕਿ ਦਵਾਈ ਮਹਿੰਗੀ ਹੈ, ਪਰ ਸਾਡੇ ਬਾਬੂ ਜੀ ਨੇ ਕਿਹਾ ਕਿ ਇਹ ਮਹਿੰਗੀ ਨਹੀਂ ਹੈ। ਉਸ ਤੋਂ ਬਾਅਦ ਉਹਨਾਂ ਨੇ ਪਿਸਤੌਲ ਕੱਢ ਲਿਆ ਅਤੇ ਕਾਪਾ ਮਾਰ ਕੇ ਬਾਬੂ ਨੂੰ ਜ਼ਖਮੀ ਕਰ ਦਿੱਤਾ। ਤਕਰੀਬਨ ਡੇਢ ਲੱਖ ਰੁਪਏ ਲੁੱਟ ਕੇ ਫਰਾਰ ਹੋ ਗਏ।
ਮੈਂ ਉੱਥੇ ਕੰਮ ਕਰਦਾ ਜੀ ਆਪਣੇ ਮੈਡੀਕਲ ਹਾਲ ਤੇ, ਤੇ ਮੈਂ ਸਾਡੇ ਦਿਨੇ ਹੀ ਲੁੱਟ ਮਾਰ ਹੋਈ ਹੈ ਜੀ ਬਾਊ ਨੂੰ। ਬਾਊ ਦਾ ਹੱਥ ਵੱਢ ਕੇ ਜੀ ਪੈਸੇ ਲੈ ਗਏ, ਨਾਲੇ ਦਵਾਈਆਂ ਲੈ ਗਏ।
ਕਿੰਨੇ ਜਣੇ ਸੀ? ਕੀ
ਦੋ ਜਣੇ ਸੀ ਜੀ, ਤੁਰ ਕੇ ਆਏ ਸੀ, ਪਤਾ ਨਹੀਂ ਜੀ ਹੁਣ ਕਿੱਧਰ ਗਏ ਜੀ।
ਕੋਈ ਪਛਾਣ ਆਂਦੀ ਸੀ ਉਹਨਾਂ ਦੀ?
ਹਾਂ, ਨਹੀਂ, ਮੂੰਹ ਬੰਨੇ ਸੀ, ਐਨਕਾਂ ਲੱਗੀਆਂ ਹੋਈਆਂ ਸੀ।
ਅੱਛਾ, ਕੀ ਹਥਿਆਰ ਨਾਲ ਮਾਰਿਆ, ਕਾਹਦੇ ਨਾਲ ਮਾਰਿਆ? ਜਿਹੜੀ
ਕਾਪੇ ਨਾਲ ਵੱਢਿਆ ਗਿਆ ਜੀ, ਪਿਸਟਲ ਨਾਲ ਡਰਾਇਆ ਗਿਆ ਜੀ ਉਹਨੂੰ।
ਕੋਈ ਸੀਸੀਟੀਵੀ ਕਿਸੇ ਤਰ੍ਹਾਂ ਦੀ?
ਸੀਸੀਟੀਵੀ ਹੈਗੀ ਜੀ।
ਕੀ ਮੰਗ ਕਰਦੇ ਹੋ ਹੁਣ?
ਸਾਨੂੰ ਇਨਸਾਫ ਦਿੱਤਾ ਹੈ।
ਦੁਕਾਨ ਤੇ ਕੀ ਲੈਣਾ ਸੀ?
ਦਵਾਈ ਲੈਣ ਆਏ ਸੀ ਜੀ। ਫਿਰ ਉਹਨੇ ਦਵਾਈ ਦਵਾਈ ਕਹਿੰਦੇ ਦਵਾਈ ਬਾਊ ਨੂੰ ਮਹਿੰਗੀ ਦਿੱਤੀ। ਬਾਊ ਕਹਿੰਦਾ ਇੱਕ ਪਹਿਲਾਂ ਦਸ ਡੱਬੀਆਂ ਮੰਗੀਆਂ ਜੀ ਉਹਨਾਂ ਨੇ, ਫਿਰ ਦਵਾਈ ਕਹਿੰਦੇ ਕਹਿੰਦੇ ਜੀ ਉਹ ਕਹਿੰਦੇ ਉਹਨਾਂ ਨੇ ਪਿਸਟਲ ਕੱਢ ਲਿਆ, ਨਾਲੇ ਪਿਸਟਲ ਬਾਊ ਦੇ ਇੱਥੇ ਰੱਖਤਾ ਜੀ, ਨਾਲੇ ਕਾਪੇ ਨਾਲ ਹੱਥ ਵੱਢਤਾ ਤੇ।
ਫਗਵਾੜਾ ਹੁਸ਼ਿਆਰਪੁਰ ਮਾਰਗ ਤੇ ਇੱਕ private bank H D F C bank ਵਿੱਚ ਲੁੱਟ ਦੀ ਵਾਰਦਾਤ ਸਾਹਮਣੇ ਆਈ ਹੈ। ਇਹ ਕੋਈ ਪਹਿਲਾ ਮਾਮਲਾ ਨਹੀਂ ਹੈ ਜਿੱਥੇ ਨੌਜਵਾਨਾਂ ਨੇ ਬੈਂਕ ਲੁੱਟਿਆ ਹੋਵੇ। ਇਸ ਤੋਂ ਪਹਿਲਾਂ ਵੀ ਪੰਜਾਬ ਦੇ ਵਿੱਚ ਕਈ ਘਟਨਾਵਾਂ ਹੋ ਚੁੱਕੀਆਂ ਹਨ। ਫਗਵਾੜਾ ਹੁਸ਼ਿਆਰਪੁਰ ਰੋਡ ਤੇ ਸਥਿਤ ਰਿਹਾਨਾ ਜੱਟਾਂ ਦੇ ਨੇੜੇ ਟੁਮੈਲੀ ਰੋਡ ਤੇ ਸਥਿਤ H D F C bank ਵਿੱਚ ਦਿਨ ਦਿਹਾੜੇ ਲੁੱਟ ਦੀ ਵਾਰਦਾਤ ਸਾਹਮਣੇ ਆਈ ਹੈ। ਇਸ ਦੀ ਸੂਚਨਾ ਤੁਰੰਤ ਫਗਵਾੜਾ ਪੁਲਿਸ ਨੂੰ ਦੇ ਦਿੱਤੀ ਗਈ ਤੇ ਲੁਟੇਰੇ ਤੀਹ ਤੋਂ ਪੈਂਤੀ ਲੱਖ ਰੁਪਏ ਲੁੱਟ ਕੇ ਫਰਾਰ ਹੋ ਗਏ। ਬਹਰਹਾਲ ਸੀਸੀਟੀਵੀ ਕੈਮਰਿਆਂ ਦੀ ਰਿਕਾਰਡਿੰਗ ਖੰਗਾਲੀ ਜਾਰੀ ਹੈ।
ਐਸਪੀ ਸਾਹਿਬ, ਕੀ ਮਾਮਲਾ ਹੈ ਸਾਰਾ ਜਿਹੜਾ ਬੈਂਕ ਦੇ ਤੁਸੀਂ ਆਏ ਆ?
ਅੱਜ ਸਾਨੂੰ ਤਕਰੀਬਨ ਸਵਾ ਤਿੰਨ ਵਜੇ ਇਨਫੋਰਮੇਸ਼ਨ ਆਈ ਹੈ ਕਿ ਪਿੰਡ ਰਿਹਾਣਾ ਜੱਟਾ ਦੇ H D F C bank ਦੇ ਵਿੱਚ ਤਿੰਨ ਨਕਾਬਪੋਸ਼ ਲੋਕ ਪਿਸਤੌਲ ਦੀ ਨੋਕ 'ਤੇ ਵੜੇ ਹੈ ਤੇ ਉਹਨਾਂ ਨੇ ਬੈਂਕ ਦੇ ਵਿੱਚ ਜਿਹੜੀ ਡਕੈਤੀ ਕੀਤੀ ਹੈ ਤੇ ਬੈਂਕ 'ਚ ਡਕੈਤੀ ਕਰਕੇ ਇਮੀਡੀਏਟਲੀ ਉਹ ਇੱਕ ਚਿੱਟੇ ਰੰਗ ਦੀ ਹੁੰਡਈ ਵਰਨਾ ਗੱਡੀ 'ਚ ਨਿਕਲ ਗਏ ਆ।
ਉਹਨੂੰ ਭਾਈ ਥੋੜਾ।
ਤੇ ਇਨਫੋਰਮੇਸ਼ਨ ਮਿਲਦੇ ਹੀ ਇਮੀਡੀਏਟਲੀ ਜਿਹੜੀ ਪੁਲਿਸ ਮੌਕੇ 'ਤੇ ਪਹੁੰਚ ਗਈ ਸੀ ਤੇ ਉਹਨੇ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ।
ਤੇ
ਅ, ਜਿਹੜਾ ਅ, ਪਰਚਾ ਦਰਜ ਕਰਨ ਦੀ ਕਾਰਵਾਈ ਅ, ਕੀਤੀ ਜਾ ਰਹੀ ਹੈ। ਇਮੀਡੀਏਟਲੀ ਪਰਚਾ ਦਰਜ ਕਰਕੇ ਅਸੀਂ ਵੱਖ-ਵੱਖ ਟੀਮ ਬਣਾ ਕੇ ਜਿਹੜਾ ਇਹ ਕੇਸ ਛੇਤੀ ਤੋਂ ਛੇਤੀ ਟਰੇਸ ਕਰ ਲਾਂਗੇ।
ਐਸਐਸਪੀ ਸਾਹਿਬ, ਦੱਸਿਆ ਇਹਨਾਂ ਨੇ ਕਿੰਨੀ ਕੁ ਅਮਾਉਂਟ ਗਈ ਹੈ ਅੰਦਰੋਂ?
ਤੇ ਕਿੰਨੀ ਅਮਾਉਂਟ ਦੀ ਜਿਹੜੀ
ਅਮਾਉਂਟ ਹਜੇ ਵੈਰੀਫਾਈ ਕੀਤੀ ਜਾ ਰਹੀ ਹੈ, ਜਿੱਦਾਂ ਵੈਰੀਫਾਈ ਹੁੰਦੀ ਫਿਰ ਅਸੀਂ ਤੁਹਾਨੂੰ ਦੱਸ ਸਕਾਂਗੇ।
ਅੰ- ਨਹੀਂ, ਫਿਰ ਵੀ ਕੁਝ ਦੱਸਿਆ ਹੋਊਗਾ ਅੰਦਾਜ਼ਾ ਵੀ, ਕੁਝ ਵੀ ਕੁਝ ਵੀ ਦੱਸਿਆ ਹੋਵੇਗਾ।
ਅਪਰੋਕਸੀਮੇਟ ਅਪਰੋਕਸੀਮੇਟ
ਹਜੇ ਐਗਜ਼ੈਕਟਲੀ ਦੱਸਣਾ ਔਖਾ ਹੈਗਾ ਇਸ ਵੇਲੇ।
ਸਰ, ਟੋਟਲ ਕਿੰਨੇ ਬੰਦੇ ਸੀ ਪਤਾ ਲੱਗਿਆ ਹੁਣ ਤੱਕ?
ਅੱਛਾ ਜੀ।
ਟੋਟਲ ਤਿੰਨ ਬੰਦੇ ਜਿਹੜਾ ਸਾਨੂੰ ਦਿਖਾਈ ਦੇ ਰਹੇ ਹੈਗੇ, ਤਿੰਨ ਬੰਦਿਆਂ ਦਾ ਹੈਗਾ ਜੀ।
ਕਿਸ ਚੀਜ਼ 'ਚ ਆਏ ਸੀ ਜੀ ਉਹ?
ਤੇ ਹਥਿਆਰ ਕਿਹੜੇ ਸੀ ਉਹਨਾਂ ਕੋਲ?
ਇੱਕ ਚਿੱਟੇ ਰੰਗ ਦੀ ਹੁੰਡਈ ਵਰਨਾ ਗੱਡੀ ਦੇ ਵਿੱਚ ਆਏਗਾ।
ਐਸਐਸਪੀ ਸਾਹਿਬ, ਹਥਿਆਰ ਕੀ, ਪਿਸਟਲ ਵਗੈਰਾ ਕਿੰਨੇ ਸੀ ਉਹਨਾਂ ਕੋਲ, ਦੱਸਿਆ ਇਹਨਾਂ ਨੇ ਕੁਝ?
ਉਹਨਾਂ ਕੋਲ ਜਿਹੜੇ ਸਾਨੂੰ ਹਜੇ ਤੱਕ ਦੋ ਪਿਸਟਲ ਤਾਂ ਦਿਖ ਰਹੇ ਹੈਗੇ, ਹੋ ਸਕਦਾ ਹੈ ਤੀਜੇ ਦੇ ਕੋਲ ਵੀ ਹੋਵੇ।
ਐਸਐਸਪੀ ਸਾਹਿਬ, ਇਹਨਾਂ ਕੋਲ ਮ- ਮੌਕੇ ਤੇ ਸਿਕਿਉਰਿਟੀ ਗਾਰਡ ਹੈ?
ਤੇ ਘਟਨਾ ਨੂੰ
ਵੀਡੀਓ ਜਿਹੜਾ ਚੈੱਕ ਕੀਤਾ, ਸਿਕਿਉਰਿਟੀ ਗਾਰਡ ਸੀ।
ਤੇ ਘਟਨਾ ਨੂੰ ਅੰਜਾਮ ਦੇ ਕੇ ਉਹ ਅਹ, ਕਿੱਧਰ ਨੂੰ ਗਏ ਨੇ?
ਅੱਛਾ ਜੀ।
ਕੁਝ ਰਿਕਵਰੀ ਜਾਂ ਮੋਬਾਈਲ ਵਗੈਰਾ ਕਹਿੰਦੇ ਰਿਕਵਰ ਹੋਇਆ ਕੁਝ?
ਅ, ਬਿਲਕੁਲ, ਅ, ਜਿਹੜਾ ਇਹ ਤਿੰਨ ਨਕਾਬਪੋਸ਼ ਆਏ ਸੀ, ਇਹਨਾਂ ਨੇ ਕੁਝ ਕਸਟਮਰਸ ਦੇ ਵੀ ਮੋਬਾਈਲ ਫੋਨ ਲੈ ਲਏ ਸੀ ਤੇ ਉਹ ਵੀ ਅਸੀਂ ਇਮੀਡੀਏਟਲੀ ਰਿਕਵਰ ਕਰ ਲਏ ਆ ਤੇ ਉਹਨਾਂ ਦਾ ਜਿਹੜਾ ਰੂਟ, ਜਿਹੜੇ ਰੂਟ ਤੋਂ ਭੱਜੇ, ਉਹਨੂੰ ਅਸੀਂ ਟਰੇਸ ਕਰ ਰਹੇ
ਤੇ ਉਹ ਕਿਹੜੀ ਸਾਈਡ ਨੂੰ ਗਏ ਤੇ ਮੋਬਾਈਲ ਕਿਹੜੀ ਸਾਈਡ ਤੋਂ ਰਿਕਵਰ ਹੋਇਆ ਜੀ?
ਹਾਂ। ਮਿਕਸ ਹੈਗਾ ਹਜੇ ਤੇ ਹਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਅਸੀਂ ਤੁਹਾਡੇ ਨਾਲ ਸਾਰੀ ਡਿਟੇਲ ਸ਼ੇਅਰ ਕਰਾਂਗੇ।
ਐਸਐਸਪੀ ਸਾਹਿਬ, ਕਾਫੀ ਘੱਟ ਡੇਢ ਘੰਟਾ, ਦੋ ਘੰਟੇ ਹੋ ਗਏ ਇਸ ਵਾਰਦਾਤ ਹੋਈ ਨੂੰ, ਮਤਲਬ ਹੁਣ ਤੱਕ ਆਪਾਂ ਨੂੰ ਇਹ ਨਹੀਂ ਪਤਾ ਲੱਗਾ ਵੀ ਕਿੰਨੀ ਕੁ ਅਮਾਉਂਟ ਗਈ ਆ।
ਇਹ ਬੈਂਕ ਮੈਨੇਜਰ ਜੀ ਕਰਨਗੇ ਵੈਰੀਫਾਈ, ਜਿੱਦਾਂ ਉਹ ਵੈਰੀਫਾਈ ਕਰ ਲੈਣਗੇ।
ਨਹੀਂ, ਤੁਸੀਂ ਅੰਦਰ ਤੁਸੀਂ ਮੌਕੇ ਤੇ ਆਏ, ਮਤਲਬ ਕੁਝ ਹੋਰ ਦੱਸਿਆ ਵੀ ਕਿੰਨੇ ਹਜ਼ਾਰਾਂ ਚ ਗਏ, ਲੱਖਾਂ ਚ ਗਏ, ਕੁਝ ਹੋ ਸਕਦਾ?
ਕਾਫੀ ਸਮਾਂ ਬੀਤਣ ਤੋਂ ਬਾਅਦ ਵੀ।
ਲੱਖਾਂ ਰੁਪਏ ਚ ਗਏ ਜੀ।
ਲੱਖ ਰੁਪਏ ਚ ਗਏ।
ਸਰ, ਕਿੰਨੇ ਕੁ ਵਜੇ ਟਾਈਮ ਸੀ, ਕੋਈ ਟਾਈਮ ਦਾ ਪਤਾ ਲੱਗਿਆ?
ਸਵਾ ਤਿੰਨ ਵਜੇ ਦੇ ਲਾਗੇ ਬੈਂਕ 'ਚ ਵੜੇ।
ਐਸਐਸਪੀ ਸਾਹਿਬ, ਇਹ ਦਿਨ ਦਿਹਾੜੇ ਇੱਕ ਵੱਡੀ ਵਾਰਦਾਤ ਹੋਈ ਆ, ਕੀ ਕਹਿਣਾ ਚਾਹ ਕੀ ਮਤਲਬ ਤੁਹਾਨੂੰ ਕੀ ਲੱਗਦਾ ਇਹ?
ਬਿਲਕੁਲ, ਵਾਰਦਾਤ ਜਿਹੜੀ ਹੋਈ ਹੈ ਇਹਨੂੰ ਇਮੀਡੀਏਟਲੀ ਟਰੇਸ ਕਰ ਲਾਂਗੇ। ਪਿਛਲੇ ਵੀ ਜਿੰਨੇ ਸੰਗੀਨ ਜ- ਸਾਡੇ ਜੁਰਮ ਹੋਇਆ ਜ਼ਿਲ੍ਹੇ 'ਚ, ਅਸੀਂ ਸਾਰੇ ਹੀ ਰਿਕਾਰਡ ਟਾਈਮ ਦੇ ਵਿੱਚ ਟਰੇਸ ਕੀਤੇ ਹਨ। ਇਹ ਕੇਸ ਵੀ ਅਸੀਂ ਰਿਕਾਰਡ ਟਾਈਮ 'ਚ ਟਰੇਸ ਕਰ ਲਾਂਗੇ।
ਪਰ ਅਸੀਂ ਦੇਖਿਆ ਕਿ ਮੌਕੇ ਤੇ ਜਦੋਂ ਅਸੀਂ ਫਗਵਾੜੇ ਤੋਂ ਆਏ ਹਾਂ, ਕੋਈ ਵੀ ਨਾਕਾ ਫਗਵਾੜੇ ਤੋਂ ਲੈ ਕੇ ਇੱਥੇ ਤੱਕ ਨਹੀਂ ਸੀ, ਤੇ ਕੀ ਲੱਗਾ ਤੁਹਾਨੂੰ ਕਾਰਗੁਜ਼ਾਰੀ?
ਨਾਕਾ ਅਚਨਚੇਤ ਲਾਇਆ ਜਾਂਦਾ ਜੀ, ਹਮੇਸ਼ਾ ਨਹੀਂ ਹੁੰਦਾ। ਜਦੋਂ ਸਾਨੂੰ ਲੋੜ ਮਹਿਸੂਸ ਹੁੰਦੀ ਹੈ ਉਦੋਂ ਅਸੀਂ ਨਾਕਾ ਲਾਉਂਦੇ ਹਾਂ।
ਲੁੱਟ ਤੋਂ ਬਾਅਦ ਨਾਕਾ ਲੱਗਾ ਸੀ ਕਿਤੇ?
ਬਿਲਕੁਲ ਜੀ, ਸਾਰੇ ਕੰਟਰੋਲ ਰੂਮਸ ਅਸੀਂ ਅਲਰਟ ਕਰ ਦਿੱਤੇ ਸੀਗੇ ਸੀ, ਸਾਰੀ ਪੁਲਿਸ ਫੋਰਸ ਬਾਹਰ ਸੀਗੀ।
ਤਾਂ ਸਰ, ਮੇਰਾ ਸਵਾਲ ਆ ਗਿਆ ਕਿ ਰੋਡ ਤੇ ਕੋਈ ਵੀ ਨਾਕਾ ਨਹੀਂ ਸੀ।
ਕਦੋਂ ਤੱਕ ਕਦੋਂ ਤੱਕ ਫੜਨ ਦੀ ਕਦੋਂ ਤੱਕ ਫੜਨ ਦੀ ਆਸ ਕੀਤੀ ਜਾ ਸਕਦੀ ਹੈ ਜੀ?
ਇਮੀਡੀਏਟਲੀ ਅਸੀਂ ਛੇਤੀ ਛੇਤੀ ਫੜ ਲਾਂਗੇ ਜੀ। Thank you so much.
ਹੁਣ ਚੋਰੀ ਦਾ ਮਾਮਲਾ ਸਾਹਮਣੇ ਆ ਰਿਹਾ ਗੁਰਦਾਸਪੁਰ ਦੇ ਦੀਨਾ ਨਗਰ ਦਾ।
ਇਹਨਾਂ ਚੋਰਾਂ ਨੇ ਜਿੱਥੇ ਬੈਂਕਾਂ ਨੂੰ ਨਿਸ਼ਾਨਾ ਬਣਾਇਆ, ਉੱਥੇ ਗੁਰੂ ਘਰਾਂ ਨੂੰ ਵੀ। ਦੂਜੇ ਪਾਸੇ ਹੁਣ ਕਰਿਆਨੇ ਦੀਆਂ ਦੁਕਾਨਾਂ, ਹੋਲਸੇਲ ਦੀਆਂ ਦੁਕਾਨਾਂ ਨੂੰ ਵੀ ਨਿਸ਼ਾਨਾ ਬਣਾਇਆ ਜਾ ਰਿਹਾ ਹੈ ਅਤੇ ਉੱਥੋਂ ਕੀਮਤੀ ਰਾਸ਼ਨ ਦਾ ਸਮਾਨ ਇਹ ਚੋਰੀ ਕਰਕੇ ਰਫੂ ਚੱਕਰ ਹੋ ਜਾਂਦੇ ਹਨ। ਇਹ ਲੋਕ ਕੌਣ ਹਨ ਜਿਹੜੇ ਦੁਕਾਨਾਂ ਨੂੰ ਵੀ ਨਿਸ਼ਾਨਾ ਬਣਾ ਰਹੇ ਹਨ? ਗੁਰਦਾਸਪੁਰ ਦੇ ਕਸਬਾ ਦੀਨਾਨਗਰ ਦੇ ਭਟੋਆ ਰੋਡ ਤੇ ਕੋਠੇ ਭੀਮ ਸੈਨ ਵਿਖੇ ਸਥਿਤ ਇੱਕ ਕਾਰੋਬਾਰੀ ਦੀ ਦੁਕਾਨ ਵਿੱਚ ਪਿਛਲੀ ਕੰਧ ਪਾੜ ਕੇ ਚੋਰ ਲੱਖਾਂ ਰੁਪਏ ਦੀ ਕਰੋਕਰੀ, ਪਿੱਤਲ ਅਤੇ ਤਾਂਬੇ ਦਾ ਸਮਾਨ ਅਤੇ ਗੱਲੇ ਵਿੱਚ ਪਈ ਨਗਦੀ, ਜੋ ਦੁਕਾਨਦਾਰ ਨੇ ਕਿਸੇ ਵਪਾਰੀ ਨੂੰ ਭੁਗਤਾਨ ਕਰਨ ਲਈ ਰੱਖੀ ਸੀ, ਕੱਢ ਕੇ ਲੈ ਗਏ। ਦੁਕਾਨਦਾਰ ਅਭਿਨੰਦਨ ਮਹਾਜਨ ਅਨੁਸਾਰ ਇਲਾਕੇ ਵਿੱਚ ਲਗਾਤਾਰ ਚੋਰੀਆਂ ਹੋ ਰਹੀਆਂ ਹਨ, ਪਰ ਦੀਨਾਨਗਰ ਪੁਲਿਸ ਚੋਰਾਂ ਨਾਲੋਂ ਸੁਸਤ ਨਜ਼ਰ ਆ ਰਹੀ ਹੈ।
ਨਾ ਅਭਿਨੰਦਨ ਮਾਇਨੇ ਜੀ। ਮੈਂ ਸਵੇਰੇ ਦੁਕਾਨ ਖੋਲੀ ਦਸ ਦਸ ਤੇ ਜੀ। ਸ਼- ਮੇਰੀ ਕਰੋਕਰੀ ਦੀ, ਭਾਂਡਿਆਂ ਦੀ ਤੇ ਇੱਕ ਅਹ, ਮੇਰੇ ਮਿਕਸ ਸਮਾਨ ਆਈ ਟੱਬ ਬਾਲਟੀਆਂ ਦੀ।
ਕਾਹਦੀ ਦੁਕਾਨ ਆ ਤੁਹਾਡੀ? ਹਾਂ।
ਦੁਕਾਨ ਸਵੇਰੇ ਦਸ ਦਸ ਤੇ ਖੋਲੀ ਮੈਂ। ਮੈਂ ਜਦੋਂ ਆਇਆ ਤੇ ਦੇਖਿਆ ਕੁਰਸੀ ਜਿਹੜੀ ਆ ਨਾ, ਉਹ ਇੱਥੇ ਆਈ ਦੀ ਸੀ, ਸਮਾਨ ਜਿਹੜਾ ਪਿੱਛੋਂ ਚੁੱਕ ਕੇ ਇੱਧਰ ਆਇਆ ਦਾ ਸੀ। ਤੇ ਮੈਂ ਆ ਕੇ ਅੰਕੂ ਨੂੰ ਆਵਾਜ਼ ਮਾਰੀ ਹੈ। ਫਿਰ ਬਾਅਦ 'ਚ ਦੇਖਿਆ ਕਿ ਸਾਰੇ ਗੱਲੇ ਆਉ ਨਾ ਸਾਰਾ ਖਿੱਲ ਖਲਾਰਾ ਪਿਆ ਦਾ ਸੀ ਤੇ ਸਾਰਾ ਪਿੱਛੇ ਮੋ- ਮੋਰੀਆਂ ਇੱਟਾਂ ਪੁੱਟੇ ਦੀਆਂ ਸੀ ਤੇ ਸਾਰਾ ਸਮਾਨ ਵਿੱਚ ਚੋ- ਚੋ- ਪਿੱਛੇ ਬਾਅਦ ਪਿੱਛੋਂ ਆ ਦੇਖਿਆ ਤੇ ਸਾਰੇ ਡੱਬੇ ਪਿੱਛੇ ਖਾਲੀ ਪਏ ਦੇ ਸੀ, ਕੈਸ਼ ਵਿੱਚ ਐਂਟ ਪਿੱਛੋਂ ਆਇਆ ਜੀ।
ਹੂੰ। ਹੂੰ। ਐਂਟਰ ਕਿੱਥੋਂ ਹੋਏ ਹੋ? ਕੰਧ ਤੋੜ ਗਈ?
ਹਾਂਜੀ।
ਅੱਛਾ, ਕੀ ਕਿੰਨਾ ਕੁ ਨੁਕਸਾਨ ਹੋ ਗਿਆ?
ਉਹ ਕੈਸ਼ ਹੈ ਸੀ ਚਾਲੀ ਪੰਤਾਲੀ, ਚਾਲੀ ਪੰਜਾਹ ਹਜ਼ਾਰ ਹੋਣਾ।
ਹਾਂ।
ਕੋਈ ਗਿਆ- ਵਪਾਰੀ ਨੇ ਆਉਣਾ ਸੀ, ਉਹਨੂੰ ਦੇਣਾ ਸੀ।
ਹਾਂ।
ਅੱਜ ਵੀ ਆਉਣਾ ਤੇ ਕੱਲ ਵੀ ਉਹਨੇ ਆਉਣਾ, ਬੰਦੇ ਨੇ ਆਉਣਾ ਸੀ।
ਹਾਂ।
ਠੀਕ ਹੈ ਜੀ। ਤੇ ਜਿਹੜਾ ਸਮਾਨ ਬਾਕੀ ਹੈਗਾ, ਇਲੈਕਟ੍ਰੋਨਿਕ ਟਿਫਨ ਆਏ ਸੀ ਮਿਲਟਨ ਦੇ, ਮਿਲਟਨ ਦੀ ਬੋਤਲਾਂ ਸੀ, ਤਾਂਬੇ ਦੇ ਜੱਗ ਸੀ, ਤਾਂ ਪਿੱਤਲ ਦੀ ਪਲੇਟਾਂ ਸੀ ਤੇ ਹੋਰ ਇਹ- ਇਹ ਇੱਕ ਤਵੇ ਸੀ, ਹੋਰ ਓਪੜ ਦੇ ਹੁੰਦੇ ਆ ਇਲੈਕਟ੍ਰੋਨਿਕ ਆਈਟਮ ਦੀ, ਹੈਂਡ ਗ੍ਰਾਈਂਡਰ, ਉਹ ਕੁੱਕਰ ਵਗੈਰਾ ਕੁਛ ਚਾਹ ਲੈ ਆਪਾਂ ਦਸ ਬਾਰਾਂ ਆਈਟਮਾਂ ਲੈ, ਕਾਫੀ ਆਈਟਮਾਂ ਲੈ ਗਏ ਆ, ਕੀਮਤੀ ਆਈਟਮਾਂ ਲੈ ਗਏ ਆ ਜੀ।
ਟੋਟਲ ਕਿੰਨੇ ਕੁ ਦੀ ਅਮਾਉਂਟ ਦਾ?
ਕੋਈ ਆਈਡੀਆ ਨਹੀਂ, ਵੀ ਲੱਖ ਤੋਂ ਉੱਪਰ ਹੀ ਹੋਣਾ ਮੇਰੇ ਖਿਆਲ ਨਾਲ ਕੋਈ।
ਲੱਖ ਤੋਂ ਉੱਪਰ ਦਾ ਸਮਾਨ?
ਲੱਖ ਤੱਕ ਹੋਣਾ ਹੀ ਹੈ ਜੀ।
ਤੇ ਹੁਣ
ਪਿੱਤਲ ਦੇ ਜੱਗ ਦਸ ਬਾਰਾਂ ਜੱਗ ਸੀ ਤਾਂਬੇ ਦੇ, ਪਿੱਤਲ ਦੇ, ਉਹ ਜ਼ਿਆਦਾ ਜ਼ਿਆਦਾ ਮਹਿੰਗੇ ਸੀ ਜੀ ਉਹਲੇ। ਤਵੇ ਵੀ ਇਹ ਤਵੇ ਇਕੱਲਾ ਇੱਕ ਪੰਜ ਸੌ ਛੇ ਸੌ ਤਵਾ ਸੀ, ਨੌ ਸੌ ਤਵਾ ਸੀ ਨਾ ਇੰਡਕਸ਼ਨ ਵਾਲਾ, ਤੇ ਮਿਲਟਨ ਦੀ ਬੋਤਲਾਂ ਲੈ ਗਏ ਆ ਜੀ ਉਹ ਵਾਲੀਆਂ ਲੀਟਰ ਵਾਲੀਆਂ, ਇਹ ਥਰਮੋਸੀਲ ਹੁੰਦੀਆਂ।
ਹੂੰ। ਹੂੰ।
ਹਾਂਜੀ।
ਹੁਣ ਪੁਲਿਸ ਪ੍ਰਸ਼ਾਸਨ ਕਿੱਥੇ?
ਉਹ ਐਫ ਆਈ ਲਿਖਾਈ ਹੈ ਜੀ, ਉਹਨਾਂ ਨੇ ਕਹਿੰਦੇ ਆਉਂਦੇ ਆ, ਚੱਕਰ ਲਾਉਂਦੇ ਆ ਜੀ।
ਇਹ ਕਿਹੜੇ ਰੋਡ ਤੇ ਦੁਕਾਨ ਤੁਹਾਡੀ?
ਸਾਡੀ ਆ ਮੇਨ ਰੋਡ ਇੱਥੇ ਕੋਠੇ ਕੋਠੇ ਭੀਮ ਸੈਣੀ ਹੈ ਰੋਡ, ਮੇਨ ਰੋਡ ਹੀ ਹੈ ਜੀ ਇਹ ਵਾਲਾ, ਜਦੋਂ ਬੁੱਜੀ ਨੂੰ ਆਉਂਦਾ ਰੋਡ ਸਿੰਘ।
ਬੁਰਜੀ ਰੋਡ, ਪਟੋਇਆ ਰੋਡ ਕਹਿ ਲਓ।
ਹਾਂਜੀ।
ਕੋਈ ਸੀਸੀਟੀਵੀ ਫੁਟੇਜ ਆਈ ਸਾਹਮਣੇ?
ਨਹੀਂ ਹੈ ਨਹੀਂ ਆਈ।
ਅੱਛਾ, ਕੀ ਮੰਗ ਕੀ ਕਰਦੇ ਪ੍ਰਸ਼ਾਸਨ?
ਇਹੀ ਕਰਦੇ ਕਿ ਸਾਨੂੰ ਇਨਸਾਫ ਦਿੱਤਾ ਜਾਵੇ, ਜਿਹੜੇ ਬੰਦੇ ਆ ਉਹ ਫੜੇ ਜਾਣ, ਸਾਡਾ ਸਮਾਨ ਸਾਨੂੰ ਮਿਲਿਆ ਜਾਵੇ ਬਸ ਜੀ।
ਕੀ ਲੱਗਦਾ ਕੋਈ ਕਿਸੇ ਤੇ ਸ਼ੱਕ ਵਗੈਰਾ ਹੈ?
ਇਹੀ ਸ਼ੱਕ ਜਿਹੜੇ ਪਿੱਛੇ ਬਹਿੰਦੇ ਆ ਨਸ਼ੇੜੀ ਛੂੜੇ, ਕੋਈ ਪੱਕਾ ਨਹੀਂ ਪਤਾ ਜੀ, ਮਗਰ ਹੀ ਬਹਿੰਦੇ ਆ ਜੀ।
ਕਿੱਥੇ ਬੈਠਦੇ ਆ?
ਪਹਿਲਾਂ ਵੀ ਇਹਨਾਂ ਨੂੰ ਕਾਫੀ ਕਿਹਾ ਕਿ ਇਹਨਾਂ ਨੂੰ ਕਿਹਾ ਹਟਾਓ, ਪੁਲਿਸ ਆਉਂਦੇ ਆ ਉਹ ਚੱਲ ਜਾਂਦੇ ਆ, ਉਹ ਜਿਹੜੇ ਜਾਂਦੇ ਫੇਰ ਬਹਿ ਜਾਂਦੇ ਆ, ਬਹਿ ਜਾਂਦੇ ਆ ਜੀ। ਕੁਛ ਦਿਨ ਪਹਿਲਾਂ ਨਾ ਸ੍ਰੀ ਗੁਰੂ ਰਵਿਦਾਸ ਮੰਦਿਰ 'ਚ ਚੋਰੀ ਹੋਈ ਸੀ ਤੇ ਕਾਫੀ ਪਹਿਲਾਂ ਮੇਰੇ ਚਾਚੇ, ਦੋਵੇਂ ਚਾਚੇ ਦੇ ਘਰ ਚੋਰੀ ਹੋਈ ਹੈ ਜੀ। ਇੱਕ ਇੱਧਰ ਵੀ ਹੋਈ, ਇੱਧਰ ਵੀ ਹੋਈ ਹੈ। ਇੱਥੇ ਦਿੱਲੀ ਦੇ ਦਫ਼ਤਰ ਆ, ਉੱਥੇ ਵੀ ਚੋਰੀ ਹੋਈ ਹੈ ਤੇ ਪਿਸ਼ਾਕ ਆ, ਉੱਥੇ ਵੀ ਚੋਰੀ ਹੋਈ ਹੈ। ਸਾਡੀ ਬੇਨਤੀ ਪੁਲਿਸ ਨੂੰ ਇਹ ਕਿਤੇ ਗਸ਼ਤ ਕਰੀਏ ਰਾਤੀ ਨੂੰ ਤੇ ਦੇਖੀਏ ਕਿਹੜਾ ਬੰਦਾ ਕਿਹੜਾ ਕਰਦਾ ਤੇ ਕੀ ਵਾਰਦਾਤ ਹੁੰਦੀ ਆ, ਤੇ ਉਹਨੂੰ ਕੰਟਰੋਲ ਕੀਤਾ ਜਾਏ ਜੀ।
ਪੰਜਾਬ ਸਰਕਾਰ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕਰ ਰਹੀ ਹੈ। ਪੰਜਾਬ ਸਰਕਾਰ ਦਾ ਇੱਕ ਤਹੱਈਆ ਹੈ ਕਿ ਨਸ਼ੇ ਨੂੰ ਅਸੀਂ ਮੁਕਤ ਕਰ ਦੇਵਾਂਗੇ ਪੰਜਾਬ। ਸੋ ਸਭ ਤੋਂ ਵੱਡੀ ਗੱਲ ਇਹ ਹੈ ਕਿ ਹਾਲੇ ਵੀ ਇਹ ਤਸਕਰ ਲੋਕ ਬਾਜ ਨਹੀਂ ਆ ਰਹੇ, ਹਾਲੇ ਵੀ ਹੈਰੋਇਨ ਦੀ ਸਪਲਾਈ ਨਿਰੰਤਰ ਜਾਰੀ ਹੈ। ਇਹ ਕੌਣ ਲੋਕ ਹਨ ਜਿਹੜੇ ਨਸ਼ੇ ਦੀ ਸਪਲਾਈ ਕਰਦੇ ਹਨ ਤੇ ਕਿਹੜੇ ਲੋਕ ਇਹਨਾਂ ਨਾਲ ਮਿਲੇ ਹੋਏ ਹਨ ਜਿਹੜੇ ਇਸ ਕਾਰੋਬਾਰ ਨੂੰ ਬੰਦ ਕਰਨ ਨਹੀਂ ਦੇ ਰਹੇ? ਥਾਣਾ ਧਾਲੀਵਾਲ ਦੀ ਪੁਲਿਸ ਨੇ ਦੋ ਵੱਖ-ਵੱਖ ਮਾਮਲੇ ਵਿੱਚ ਤਿੰਨ ਨੌਜਵਾਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਕੋਲੋਂ ਚੁਹੱਤਰ ਗ੍ਰਾਮ ਹੈਰੋਇਨ ਬਰਾਮਦ ਕੀਤੀ। ਹੈਰਾਨੀ ਦੀ ਗੱਲ ਇਹ ਹੈ ਕਿ ਇਹਨਾਂ ਵਿੱਚੋਂ ਇੱਕ ਨੌਜਵਾਨ ਹੋਟਲ ਮੈਨੇਜਮੈਂਟ ਦਾ ਵਿਦਿਆਰਥੀ ਹੈ, ਜਿਸ ਕੋਲੋਂ ਚਾਲੀ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ। ਜਾਂਚ ਕੀਤੀ ਜਾ ਰਹੀ ਹੈ ਕਿ ਇਸ ਦਾ ਨੈਟਵਰਕ ਹੋਰ ਕਿੱਥੇ-ਕਿੱਥੇ ਹੈ।
ਇਹ ਸਪੈਸ਼ਲ ਮੁਹਿੰਮ ਚੱਲ ਰਹੀ ਹੈ ਜੀ ਅ, ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ। ਕੱਲ ਸਾਨੂੰ ਜਿਹੜਾ ਵਾ ਚਾਲੀ ਗ੍ਰਾਮ ਜਿਹੜੀ ਰਿਕਵਰ ਕੀਤੀ ਹੈ, ਇਹ ਰਕੇਸ਼ ਸਾਹਿਲ ਆ ਕੋਟ ਸੰਤੋਖ ਰਾਏ ਦਾ, ਉਹਨੂੰ ਅਰੈਸਟ ਕੀਤਾ ਤੇ ਉਹਦੇ ਕੋਲ ਅ, ਜਿਹੜੀ ਰਿਕਵਰੀ ਹੋਈ ਹੈ ਤੇ ਤੇ ਐਫ ਆਈ ਆਰ ਪਹਿਲੀ ਦਰਜ ਹੋਈ ਹੈ, ਬਟ ਫਿਰ ਵੀ ਆਪਾਂ ਇਹਦਾ ਜਿਹੜਾ ਵਾ ਚੈੱਕ ਕਰ ਰਹੇ ਹਾਂ ਸਾਰਾ, ਇਹਦੀ ਲਿੰਕਸ ਕਿਹਦੇ ਕਿਹਦੇ ਨਾਲ ਹੈਗੇ ਨੇ ਤੇ ਕਿੱਥੋਂ ਇਹ ਲਿਆਉਂਦਾ ਹੈ ਤੇ ਗਾਂਹ ਕੀ ਇਹਦਾ ਅ, ਮਤਲਬ ਕਿੱਥੇ ਦਿੰਦਾ ਹੈ, ਸਾਰਾ ਅਸੀਂ ਕਰ ਰਹੇ ਹਾਂ ਜੀ। ਤੇ ਬਿਲਕੁਲ ਜੀ, ਮਤਲਬ ਹੁਣ ਜਿਹੜਾ ਸਾਡਾ ਪੂਰਾ ਫੋਕਸ ਹੈ ਜੀ ਉਹ ਇਸੇ ਗੱਲ ਤੇ ਹੀ ਹੈ। ਪਰਸੋਂ ਵੀ ਅਸੀਂ ਇੱਕ ਜਿਹੜੀ ਉਹ ਪੈਂਤੀ ਗ੍ਰਾਮ ਦੇ ਕਰੀਬ ਸੀਗੀ ਫੜੀ ਸੀਗੀ, ਬਟਾਲੇ ਦੇ ਸੀਗੇ ਦੋ ਦੋਸ਼ੀ, ਉਹਨਾਂ ਦੇ ਐਫ ਆਈ ਆਰ ਦਰਜ ਕੀਤੀ, ਇਕਾਹਠ ਨੰਬਰ ਐਫ ਆਈ ਆਰ। ਤੇ ਹੁਣ ਤੱਕ 'ਚ ਪੰਤਾਲੀ ਜਿਹੜੇ ਅਸੀਂ ਅਹ, ਜਿਹੜੇ ਅਹ, ਹੈਗੇ ਆ ਵੇਚਣ ਵਾਲੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਹੈ। ਇਸ ਤੋਂ ਇਲਾਵਾ ਜਿਹੜੇ ਕੋਈ ਪੀਂਦੇ ਨੇ ਜ- ਠੀਕ ਹੈ ਜੀ, ਉਹਨਾਂ ਨੂੰ ਅਸੀਂ ਐਡਮਿਟ ਵੀ ਕਰਾਇਆ ਹੈ ਹਸਪੀਟਲ 'ਚ, ਚੌਂਹਠ ਏ ਤਹਿਤ ਉਹਨਾਂ ਦੀ ਕਾਰਵਾਈ ਅ, ਕਰਕੇ ਉਹਨਾਂ ਨੂੰ ਉੱਥੇ ਵੀ ਕਰਾਇਆ। ਤੇ ਇਸ ਤੋਂ ਇਲਾਵਾ ਜਿਹੜੀਆਂ ਮੀਟਿੰਗਸ ਜਾਂ ਪਿੰਡਾਂ 'ਚ ਉਹ ਵੀ ਚ- ਲਗਾਤਾਰ ਜਾਰੀ ਨੇ ਜੀ। ਤੇ ਸਾਡੇ ਵੱਲੋਂ ਪੂਰੀ ਮਤਲਬ ਇਹ ਪੂਰੇ ਫੋਕਸ ਨਾਲ ਇਹ ਕੰਮ ਕੀਤਾ ਜਾ ਰਿਹਾ। ਨਹੀਂ, ਉਹ ਅ, ਦੇਖਦੇ ਹਾਂ ਜੀ, ਜੇ ਕੋਈ ਇੱਧਰ ਵੀ ਕੋਈ ਅ, ਮਤਲਬ ਇੱਦਾਂ ਦੀ ਕਿਸੇ ਨੇ ਕੋਈ ਅ, ਜਿਹੜੀ ਨਜਾਇਜ਼ ਪ੍ਰਾਪਰਟੀ ਤੇ ਕੀਤਾ ਹੋਊਗਾ, ਸਰਕਾਰੀ ਪ੍ਰਾਪਰਟੀ ਤੋਂ ਨਜਾਇਜ਼ ਕਬਜ਼ਾ ਕੀਤਾ, ਤੇ ਉਹਦੇ ਖਿਲਾਫ ਵੀ ਕਾਰਵਾਈ ਕੀਤੀ ਜਾਏਗੀ। ਐਫ ਆਈ ਆਰ ਇਕਾਹਠ ਤੇ ਐਫ ਆਈ ਆਰ ਬਾਹਠ, ਜਿਹੜੀ ਐਫ ਆਈ ਆਰ ਨੰਬਰ ਇਕਾਹਠ ਹੈ ਉਹ 'ਚ ਦੋ ਦੋਸ਼ੀ ਨੇ, ਜਿਹੜੀ ਐਫ ਆਈ ਆਰ ਨੰਬਰ ਬਾਹਠ ਹੈ ਉਹ 'ਚ ਇੱਕੋ ਦੋਸ਼ੀ ਹੈ ਜੀ, ਸਾਹਿਲ। ਹਾਂਜੀ, ਵੇਚਦੇ ਮਤਲਬ ਅ, ਇਹ ਇਹ ਬਟਾਲੇ ਦੇ ਨੇ ਜੀ, ਇੱਕ ਅਮਨਦੀਪ ਭਲਵਾਨ ਹੈ, ਇੱਕ ਗੁਰਮੀਤ ਹੈ, ਇਹ ਦੋਨੇ ਬਟਾਲੇ ਦੇ ਹੈ। ਇਹ ਉੱਥੋਂ ਲਿਆ ਕੇ ਇੱਥੇ ਵੇਚਦੇ ਸੀਗੇ ਇੱਕ ਮਤਲਬ ਇਹਨਾਂ ਦੀ ਬਾਕੀ ਰਿਮਾਂਡ ਤੇ ਨੇ, ਸਾਡੇ ਕੋਲ ਪੁੱਛਗਿੱਛ ਚੱਲ ਰਹੀ ਹੈ ਜੀ। ਤੇ ਹਾਂਜੀ, ਤੇ ਜਿਹੜਾ ਇਹ ਹੈ ਸਾਹਿਲ ਹੈ, ਇਹ ਕੋਟ ਸੰਤੋਖ ਰਾਏ ਦਾ। ਇਹ ਚੈੱਕ ਕਰ ਰਹੇ ਜੀ ਇਹਨਾਂ ਦਾ। ਇਹ ਮੈਸੇਜ ਉਹੀ ਜੀ ਰਿਪੀਟਡਲੀ ਜਿਹੜਾ ਅੱਗੇ ਵੀ ਆਪਾਂ ਕਈ ਵਾਰੀ ਕਿਹਾ ਜੀ, ਇਹ ਤੋਂ ਦੂਰ ਰਹੋ ਨਸ਼ਿਆਂ ਤੋਂ, ਕਿਉਂਕਿ ਇਹ ਸਾਰੀ ਜ਼ਿੰਦਗੀ ਬਰਬਾਦ।
ਪੰਜਾਬ ਦੇ ਵਿੱਚ ਗੈਂਗਸਟਰਾਂ ਦਾ ਬੋਲਬਾਲਾ ਹੈ। ਜਿੱਥੇ ਨਸ਼ੇੜੀਆਂ ਦਾ ਬੋਲਬਾਲਾ ਹੈ, ਤਸਕਰਾਂ ਦਾ ਬੋਲਬਾਲਾ ਹੈ, ਉੱਥੇ ਗੈਂਗਸਟਰਾਂ ਦਾ ਵੀ ਬੋਲਬਾਲਾ ਹੈ। ਇਹ ਲੋਕ ਵਿਦੇਸ਼ਾਂ ਵਿੱਚ ਬੈਠ ਕੇ ਨੈਟਵਰਕ ਨੂੰ ਚਲਾਉਂਦੇ ਹਨ ਤੇ ਪੰਜਾਬ ਦਾ ਮਾਹੌਲ ਖਰਾਬ ਕਰਦੇ ਹਨ। ਫਿਰੌਤੀਆਂ, ਲੁੱਟਾਂ ਖੋਹਾਂ, ਕਤਲੋ ਗਾਰਤ, ਅਗਵਾ, ਇਹ ਸਾਰੇ ਕੰਮ ਇਹ ਲੋਕ ਕਰਦੇ ਹਨ। ਕਾਰੋਬਾਰੀ ਨੂੰ ਇਹ ਲੋਕ ਧਮਕੀਆਂ ਦਿੰਦੇ ਹਨ, ਜੇ ਪੈਸੇ ਦੀ ਵਸੂਲੀ ਨਹੀਂ ਹੁੰਦੀ ਤਾਂ ਉਸ ਤੋਂ ਬਾਅਦ ਉਸ ਤੇ ਗੋਲੀਆਂ ਤੱਕ ਚਲਾ ਦਿੰਦੇ ਹਨ ਤੇ ਕਤਲ ਕਰ ਤੱਕ ਕਰ ਦਿੱਤੇ ਜਾਂਦੇ ਹਨ।
ਬਟਾਲਾ ਪੁਲਿਸ ਨੇ ਗੈਂਗਸਟਰਾਂ ਦੀ ਅੱਤਵਾਦੀ ਗਤੀਵਿਧੀਆਂ ਨੂੰ ਰੋਕਣ ਲਈ ਅੰਤਰਰਾਸ਼ਟਰੀ ਪੱਧਰ ਤੇ ਕਾਰਵਾਈ ਕਰਨ ਵਿੱਚ ਸਫਲਤਾ ਪ੍ਰਾਪਤ ਕੀਤੀ ਹੈ। ਬਟਾਲਾ ਪੁਲਿਸ ਦੇ ਯਤਨਾਂ ਸਦਕਾ ਪੰਜ ਬਦਨਾਮ ਗੈਂਗਸਟਰਾਂ ਦੇ ਸਬੰਧ ਵਿੱਚ ਇੰਟਰਪੋਲ ਵੱਲੋਂ ਰੈੱਡ ਕਾਰਨਰ ਨੋਟਿਸ ਕੀਤਾ ਗਿਆ ਹੈ। ਬਟਾਲਾ ਪੁਲਿਸ ਪੰਜਾਬ ਦੇ ਕੁਝ ਜ਼ਿਲ੍ਹਿਆਂ ਵਿੱਚ ਦੀ ਪੁਲਿਸ ਵੱਲੋਂ ਇੱਕ ਹੈ, ਜਿਸ ਨੇ ਇੰਟਰਪੋਲ ਵੱਲੋਂ ਗੈਂਗਸਟਰਾਂ ਵਿਰੁੱਧ ਕਾਰਵਾਈ ਸ਼ੁਰੂ ਕੀਤੀ ਹੈ। ਦੱਸ ਦਈਏ ਕਿ ਰੈੱਡ ਕਾਰਨਰ ਨੋਟਿਸ ਅੰਤਰਰਾਸ਼ਟਰੀ ਪੱਧਰ ਦੇ ਕੁਖਿਆਤ ਅਪਰਾਧੀਆਂ ਦੀ ਗ੍ਰਿਫਤਾਰੀ ਅਤੇ ਹਵਾਲਗੀ ਲਈ ਸਹਾਈ ਸਾਬਤ ਹੁੰਦਾ ਹੈ। ਇਸ ਤੋਂ ਇਹ ਸਾਬਤ ਹੁੰਦਾ ਹੈ ਕਿ ਅੰਤਰਰਾਸ਼ਟਰੀ ਪੱਧਰ ਦੇ ਗੈਂਗਸਟਰਾਂ ਤੇ ਅੱਤਵਾਦੀਆਂ ਦੀ ਗ੍ਰਿਫਤਾਰੀ ਲਈ ਬਟਾਲਾ ਪੁਲਿਸ ਇੰਟਰਪੋਲ ਨਾਲ ਲਗਾਤਾਰ ਸੰਪਰਕ ਵਿੱਚ ਹੈ।
ਮਾਣਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ, ਮਾਣਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਆਈਪੀਐਸ, ਮਾਣਯੋਗ ਡੀਆਈਜੀ ਸਤਿੰਦਰ ਸਿੰਘ ਜੀ ਆਈਪੀਐਸ, ਮਾਣਯੋਗ ਐਸਐਸਪੀ ਸੁਹੇਲ ਕਾਸਿਮ ਮੀਰ ਜੀ ਦੀ ਜੇਰੇ ਨਿਗਰਾਨੀ ਜਿਹੜਾ ਬਟਾਲਾ ਪੁਲਿਸ ਹੈ, ਉਹਨੂੰ ਅੱਜ ਇੱਕ ਵੱਡੀ ਉਪਲਬਧੀ ਮਿਲੀ ਹੈ, ਜਿਹਦੇ ਵਿੱਚ ਆਰਗੇਨਾਈਜ਼ਡ ਕ੍ਰਾਈਮ ਜਿਹੜਾ ਗੈਂਗਸਟਰਵਾਦ ਹੈ, ਉਹਦੇ ਖਿਲਾਫ ਇੱਕ ਵੱਡੀ ਉਪਲਬਧੀ ਹੋਈ ਹੈ, ਜਿਹਦੇ ਵਿੱਚ ਪੰਜ ਜਿਹੜੇ ਗੈਂਗਸਟਰ ਓਬਲੀਕ ਟੈਰਰਿਸਟ ਜਿਹੜੇ ਨੇ, ਉਹਨਾਂ ਦੇ ਖਿਲਾਫ ਰੈੱਡ ਕਾਰਨਰ ਨੋਟਿਸ ਹਾਸਲ ਕਰਨ ਵਿੱਚ ਬਟਾਲਾ ਪੁਲਿਸ ਕਾਮਯਾਬ ਹੋਈ ਹੈ। ਮੈਂ ਦੱਸਣਾ ਚਾਹੁੰਦਾ ਕਿ ਇਹ red corner notice international notice ਨੇ, ਜਿਹੜੇ ਡਰੈਡਡ ਗੈਂਗਸਟਰ ਜਾਂ ਕ੍ਰਿਮੀਨਲਸ ਹੁੰਦੇ ਨੇ, ਉਹਨਾਂ ਦੇ ਖਿਲਾਫ ਇਹ ਨੋਟਿਸ ਜਾਰੀ ਕਰਾਇਆ ਗਿਆ, ਜਿਹਦੇ ਤਹਿਤ ਇਹ ਦੁਨੀਆ ਦੇ ਜਿਹੜੇ ਵੀ ਕੋ ਕੋਨੇ ਵਿੱਚ ਬੈਠੇ ਹੋਏ ਨੇ, ਇਹ ਜਿਹੜੀਆਂ ਸਾਡੀਆਂ ਇੰਟਰਨੈਸ਼ਨਲ ਪੁਲਿਸ ਏਜੰਸੀਜ਼ ਨੇ, ਉਹਨਾਂ ਤੱਕ ਪਹੁੰਚਾਇਆ ਜਾਂਦਾ ਅਤੇ ਜਿੱਥੇ ਵੀ ਇਹ ਹੁਣ ਲੋਕੇਟ ਹੋਣਗੇ, ਉੱਥੇ ਹੀ ਇਹਨਾਂ ਨੂੰ ਡਿਟੇਨ ਕੀਤਾ ਜਾਏਗਾ ਅਤੇ ਪੰਜਾਬ ਪੁਲਿਸ ਅਤੇ ਬਟਾਲਾ ਪੁਲਿਸ ਨੂੰ ਉਹਦੇ ਸੰਬੰਧੀ ਜਾਣਕਾਰੀ ਦਿੱਤੀ ਜਾਏਗੀ। ਇਹਦੇ ਵਿੱਚ ਰੀਸੈਂਟਲੀ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਬਟਾਲਾ ਪੁਲਿਸ, ਬਟਾਲਾ ਜ਼ਿਲ੍ਹਾ, ਅੰਮ੍ਰਿਤਸਰ ਜ਼ਿਲ੍ਹਾ, ਗੁਰਦਾਸਪੁਰ ਬਾਰਡਰ ਬੈਲਟ ਦੇ ਜਿਹੜੇ ਜ਼ਿਲ੍ਹੇ ਨੇ, ਉਹਦੇ ਵਿੱਚ ਕਾਫੀ ਗੈਰ ਕਾਨੂੰਨੀ ਕਾਰਵਾਈਆਂ ਹੋਈਆਂ, ਜਿੱਦਾਂ ਕਿ ਫਿਰੌਤੀਆਂ ਦੇ ਇੰਸੀਡੈਂਟਸ ਹੋਏ, ਫਾਇਰਿੰਗ ਇੰਸੀਡੈਂਟਸ ਹੋਏ, ਗ੍ਰਨੇਡ ਅਟੈਕਸ ਹੋਏ। ਸੋ ਉਹਦੇ ਵਿੱਚ ਬਟਾਲਾ ਪੁਲਿਸ ਮੋਸਟਲੀ ਸਾਰੇ ਕੇਸਿਸ ਵਿੱਚ ਹੀ ਜਿਹੜੇ ਗਰਾਊਂਡ ਦੇ ਉੱਤੇ ਜਿਹੜੇ ਉਹਦੇ ਐਗਜ਼ੀਕਿਊਟਰ ਸੀਗੇ, ਜਿਨ੍ਹਾਂ ਨੇ ਇਹ ਕਾਰਵਾਈਆਂ ਨੂੰ ਅਮਲ ਵਿੱਚ ਲਿਆਂਦਾ ਸੀ, ਉਹਨਾਂ ਨੂੰ ਫੜਨ ਵਿੱਚ ਅਸੀਂ ਕਾਮਯਾਬ ਹੋ ਗਏ ਸੀਗੇ। ਬਟ ਇਹਦੇ ਮੇਨ ਜਿਹੜੇ ਕਲਪਰੇਟ ਸੀਗੇ, ਜਿਹੜੇ ਬਾਹਰਲੀ ਕੰਟਰੀਜ਼ ਵਿੱਚ ਬੈਠੇ ਹੋਏ ਇਹ ਸਾਰੀ ਗਤੀਵਿਧੀਆਂ ਨੂੰ ਅੰਜਾਮ ਦੇ ਰਹੇ ਸੀਗੇ, ਉਹਨਾਂ ਦੇ ਖਿਲਾਫ ਕਾਰਵਾਈ ਪੈਂਡਿੰਗ ਸੀਗੀ। ਸੋ ਉਹਨਾਂ ਦੇ ਖਿਲਾਫ ਅੱਜ ਬਟਾਲਾ ਪੁਲਿਸ ਨੇ ਇਹ ਰੈੱਡ ਕਾਰਨਰ ਨੋਟਿਸ ਜਿਹੜੇ ਜਾਰੀ ਕਰਵਾ ਕੇ ਉਹਨਾਂ ਦੇ ਦੇ ਉੱਤੇ ਜਿਹੜੀ ਇੱਕ ਕਾਨੂੰਨੀ ਕਾਰਵਾਈ ਹੈ, ਉਹਦੇ ਇੱਕ ਵੱਡੀ ਜਿਹੜੀ ਉਪਲਬਧੀ ਅੱਜ ਸਾਨੂੰ ਮਿਲੀ ਹੈ। ਮੈਂ ਦੱਸਣਾ ਚਾਹਾਂਗਾ ਕਿ ਇਹ ਜਿਹੜੇ ਪੰਜ ਦੋਸ਼ੀ ਨੇ, ਉਹਨਾਂ ਦੇ ਵਿੱਚ ਸਭ ਤੋਂ ਮੇਨ ਹਰਪ੍ਰੀਤ ਸਿੰਘ ਹੈਪੀ ਪਸ਼ੀਆ, ਜਿਹਦੇ ਖਿਲਾਫ ਕੁੱਲ ਪੱਚੀ ਮੁਕੱਦਮੇ ਦਰਜ ਨੇ। ਪਵਿੱਤਰ ਸਿੰਘ ਉਰਫ ਪਵਿੱਤਰ ਚੌੜਾ, ਇਹਦੇ ਖਿਲਾਫ ਇੱਕ ਗਿਆਰਾਂ ਮੁਕੱਦਮੇ ਦਰਜ ਨੇ। ਹੁਸਨਦੀਪ ਸਿੰਘ ਉਰਫ ਹੁਸਨਾ, ਨੌ ਮੁਕੱਦਮੇ ਦਰਜ ਨੇ। ਸ਼ਮਸ਼ੇਰ ਸਿੰਘ ਉਰਫ ਹਨੀ, ਇਹਦੇ ਖਿਲਾਫ ਪੰਜ ਮੁਕੱਦਮੇ ਦਰਜ ਨੇ ਤੇ ਹਰੀ ਸਿੰਘ ਉਰਫ ਹੈਰੀ ਨਿੱਜਰ, ਇਹਦੇ ਖਿਲਾਫ ਤਿੰਨ ਮੁਕੱਦਮੇ ਦਰਜ ਨੇ। ਸੋ ਇਹ ਪੰਜ ਜਿਹੜੇ ਕ੍ਰਿਮੀਨਲਸ ਨੇ, ਇਹਨਾਂ ਦੇ ਖਿਲਾਫ ਰੈੱਡ ਕਾਰਨਰ ਨੋਟਿਸ ਜਾਰੀ ਹੋ ਚੁੱਕੇ ਨੇ ਇੰਟਰਪੋਲ ਦੁਆਰਾ। ਇਹ ਜਿਹੜਾ ਪ੍ਰੋਸੈਸ ਹੈ, ਇਹ ਬੜਾ ਹੀ ਇੱਕ ਟੀਡੀਅਸ ਪ੍ਰੋਸੈਸ ਹੁੰਦਾ, ਜਿਹਦੇ ਵਿੱਚ ਡਿਸਟ੍ਰਿਕਟ ਪੁਲਿਸ, ਸਟੇਟ ਹੈੱਡਕੁਆਰਟਰਸ, ਫਿਰ ਆਈਬੀ, ਐਨਆਈਏ, ਸੀਬੀਆਈ, ਜਿਹੜੀਆਂ different agencies, law enforcement agencies ਨੇ, ਇਹ ਇੰਟਰਨੈਸ਼ਨਲ ਏਜੰਸੀਜ਼ ਜਿਹੜੀਆਂ ਇੰਟਰਪੋਲ ਹੈ, ਉਹਦੇ ਨਾਲ ਟਾਈ ਅਪ ਕਰਕੇ ਬੜੀ ਹੀ ਇਹਨੂੰ ਅ, ਜਿਹੜੀ ਇੱਕ ਸਹੀ ਟੈਕਨੀਕਲ ਤਰੀਕੇ ਦੇ ਨਾਲ ਅਸੀਂ ਇਹ ਜਿਹੜੇ ਰੈੱਡ ਕਾਰਨਰ ਨੋਟਿਸ ਨੇ, ਉਹਨੂੰ ਹਾਸਲ ਕਰਨ ਵਿੱਚ ਕਾਮਯਾਬ ਹੋਏਗੇ ਹੋਏ ਹਾਂ। ਤੇ ਨਾਲ ਦੀ ਨਾਲ ਦੱਸਣਾ ਚਾਹਾਂਗਾ ਕਿ ਇਸ ਤੋਂ ਇਲਾਵਾ ਪੰਜ ਹੋਰ ਦੋਸ਼ੀ ਨੇ ਜਿਨ੍ਹਾਂ ਦੇ ਖਿਲਾਫ ਜਿਹੜੇ ਰੈੱਡ ਕਾਰਨਰ ਨੋਟਿਸ ਨੇ, ਉਹਨਾਂ ਨੂੰ ਅਸੀਂ ਜਾਰੀ ਕਰਾਉਣ ਦੇ ਵਿੱਚ ਸਾਡੇ ਪਾਈਪਲਾਈਨ ਦੇ ਵਿੱਚ ਹੈਗੇ ਨੇ ਤੇ ਉਹਨਾਂ ਦੇ ਖਿਲਾਫ ਵੀ ਜਲਦੀ ਜਲਦ ਤੋਂ ਜਲਦ ਹੀ ਜਿਹੜੇ ਰੈੱਡ ਕਾਰਨਰ ਨੋਟਿਸ ਨੇ, ਉਹ ਜਾਰੀ ਕਰਵਾਏ ਜਾਣਗੇ। ਧੰਨਵਾਦ।
ਸਰ, ਉਹਨਾਂ ਦਾ ਨਾਮ ਸ਼ੇਅਰ ਕਰਨਾ ਚਾਹੋ, ਕਿਹੜੇ ਨੇ ਪੰਜ ਜਿਹੜੇ ਹੈਗੇ ਨੇ?
ਜਿਨ੍ਹਾਂ ਦੇ ਕਰਵਾਉਣੇ ਨੇ ਹਜੇ ਜੀ, ਜਿਨ੍ਹਾਂ ਦੇ ਕਰਵਾਉਣੇ ਨੇ, ਉਹ ਜਦੋਂ ਹੋ ਜਾਣਗੇ, ਅਸੀਂ ਉਸ ਤੋਂ ਬਾਅਦ ਤੁਹਾਨੂੰ ਡਿਟੇਲ ਦੱਸਾਂਗੇ, ਕਿਉਂਕਿ ਇਹ ਜਿਨ੍ਹਾਂ ਦੇ ਹੋ ਗਏ ਨੇ, ਇਹ ਪਬਲਿਕ ਹੋ ਚੁੱਕੇ ਨੇ। ਜਿਨ੍ਹਾਂ ਦੇ ਕਰਵਾ ਰਹੇ ਨੇ, ਉਹ ਪਾਈਪਲਾਈਨ 'ਚ ਹੈ। ਜਲਦ ਤੋਂ ਜਲਦ ਅਸੀਂ ਉਹਨਾਂ ਦੇ ਵੀ ਕਰਵਾ ਕੇ ਤੁਹਾਨੂੰ ਸ਼ੇਅਰ ਕਰਾਂਗੇ।
ਲੜਾਈ ਦੇ ਦੌਰਾਨ ਦੇ ਵਿੱਚ ਐਮਰਜੈਂਸੀ ਜਦੋਂ ਲੱਗ ਜਾਂਦੀ ਹੈ ਤਾਂ ਲੋਕਾਂ ਨੂੰ ਕਿਵੇਂ ਬਚਾਇਆ ਜਾ ਸਕੇ, ਇਸ ਲਈ ਜਗ੍ਹਾ ਜਗ੍ਹਾ ਤੇ ਪੰਜਾਬ ਦੇ ਵਿੱਚ ਮੌਕ ਡਰਿਲ ਕੀਤੀਆਂ ਜਾ ਰਹੀਆਂ, ਕਿਉਂਕਿ ਹਾਲਾਤ ਤਣਾਅਪੂਰਨ ਹਨ, ਮਾਹੌਲ ਕਿਸੇ ਵੇਲੇ ਵੀ ਵਿਗੜ ਜਾਂਦਾ ਹੈ। ਇਸੇ ਕਰਕੇ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਲੋਕੇ ਲੋਕਾਂ ਨੇ ਸੁਰੱਖਿਅਤ ਕਿਵੇਂ ਰਹਿਣਾ ਹੈ, ਇਸ ਲਈ ਪੰਜਾਬ ਪੁਲਿਸ ਅਤੇ ਪ੍ਰਸ਼ਾਸਨ ਪੱਬਾਂ ਭਾਰ ਹੋਇਆ ਪਿਆ ਹੈ ਅਤੇ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਲੋਕਾਂ ਨੂੰ ਇਸ ਤਰ੍ਹਾਂ ਦੀਆਂ ਮੌਕ ਡਰਿੱਲਾਂ ਕੀਤੀਆਂ ਜਾ ਰਹੀਆਂ ਹਨ। ਭਾਰਤ ਸਰਕਾਰ ਅਤੇ ਪੰਜਾਬ ਸਰਕਾਰ ਦੇ ਨਿਰਦੇਸ਼ਾਂ ਤੇ ਆਪਰੇਸ਼ਨ ਸ਼ੀਲਡ ਤਹਿਤ ਜ਼ਿਲ੍ਹਾ ਪ੍ਰਸ਼ਾਸਨ ਗੁਰਦਾਸਪੁਰ ਵੱਲੋਂ ਜ਼ਿਲ੍ਹਾ ਵਾਸੀਆਂ ਨੂੰ ਐਮਰਜੈਂਸੀ ਸੰਬੰਧੀ ਸਥਿਤੀ ਵਿੱਚ ਸੁਰੱਖਿਆ ਅਤੇ ਬਚਾਅ ਪ੍ਰਤੀ ਜਾਗਰੂਕ ਕਰਨ ਅਤੇ ਪ੍ਰਸ਼ਾਸਨਿਕ ਤਿਆਰੀਆਂ ਦੀ ਜਾਂਚ ਦੇ ਮਕਸਦ ਨਾਲ ਅੱਜ ਬਾਬਾ ਬੰਦਾ ਸਿੰਘ ਬਹਾਦਰ ਅੰਤਰਰਾਸ਼ਟਰੀ ਬੱਸ ਸਟੈਂਡ ਗੁਰਦਾਸਪੁਰ ਵਿਖੇ ਜ਼ਿਲ੍ਹਾ ਪੱਧਰੀ ਮੌਕ ਡਰਿਲ ਕਰਵਾਈ ਗਈ। ਇਸ ਮੌਕ ਡਰਿਲ ਦੀ ਅਗਵਾਈ ਵਧੀਕ ਡਿਪਟੀ ਕਮਿਸ਼ਨਰ ਜਨਰਲ ਸਰਦਾਰ ਜਸਪਿੰਦਰ ਸਿੰਘ ਵੱਲੋਂ ਕੀਤੀ ਗਈ।
ਤੋਂ ਪਹਿਲਾਂ ਜੀ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈ, ਪੈਨਿਕ ਨਹੀਂ ਹੋਣਾ। ਇਹ ਇੱਕ ਮੌਕ ਡਰਿਲ ਹੈ ਜਿਹਦੇ ਵਿੱਚ ਆਪਾਂ ਕਿਵੇਂ ਇੱਕ ਐਮਰਜੈਂਸੀ ਸਿਚੁਏਸ਼ਨ ਜਦੋਂ ਆਉਂਦੀ ਹੈ, ਉਹਦੇ ਵਿੱਚ ਕਿਵੇਂ ਨਜਿੱਠਣਾ ਹੈ। ਸਾਡੇ ਜਿਹੜੇ ਐਨਸੀਸੀ ਵਿੰਗ ਦੇ ਬੱਚੇ ਹੈਗੇ ਆ ਜਾਂ ਸਾਡੇ ਖੁਦ ਦੇ ਜਿਹੜੇ ਡਿਪਾਰਟਮੈਂਟਸ ਹੈਗੇ, ਉਹਨਾਂ ਨੇ ਕਿਵੇਂ ਇਸ ਸਿਚੁਏਸ਼ਨ ਵਿੱਚ ਰਿਐਕਟ ਕਰਨਾ ਹੈਗਾ, ਕੀ ਸਾਡੇ ਕੋਲੇ ਸਾਡਾ ਜਿਹੜਾ ਫਾਇਰ ਸਿਸਟਮ ਹੈ ਉਹ ਵੈਲ ਵੈਲ ਫੰਕਸ਼ਨਿੰਗ ਫੰਕਸ਼ਨਿੰਗ ਜਿਹੜਾ ਹੈਗਾ ਮੌਕੇ ਤੇ ਜਿਵੇਂ ਪਹੁੰਚਿਆ, ਕੀ ਸਾਡੇ ਜਿਹੜੇ ਹੈਲਥ ਡਿਪਾਰਟਮੈਂਟ ਦੇ ਕੋਲੇ ਸਫੀਸ਼ੀਐਂਟ ਜਿਹੜਾ ਬਲੱਡ ਯੂਨਿਟ ਹੈਗੇ ਆ। ਸੋ ਇਹ ਸਾਰੀਆਂ ਚੀਜ਼ਾਂ ਨੂੰ you know in practically prove ਕਰਨ ਦੇ ਲਈ ਜਾਂ ਪ੍ਰੈਕਟੀਕਲੀ ਇਹਨਾਂ ਨੂੰ ਲਾਮਬੰਦ ਕਰਨ ਦੇ ਲਈ ਇਹ ਸਾਰੀਆਂ ਡਰਿਲਸ ਕਰਨੀਆਂ ਜ਼ਰੂਰੀ ਹੈ, ਕਿਉਂਕਿ you know ਬਾਅਦ ਦੇ ਵਿੱਚ ਜਦੋਂ ਐਮਰਜੈਂਸੀ ਸਿਚੁਏਸ਼ਨ ਆਉਂਦੀ ਹੈ ਤਾਂ ਆਪਾਂ ਬਾਅਦ ਦੇ ਵਿੱਚ ਕਰਦੇ। ਸੋ ਡਿਊਰਿੰਗ ਪੀਸ ਟਾਈਮ ਜੇ ਆਪਾਂ ਵੈਲ ਪ੍ਰੀਪੇਅਰਡ ਹੋਈਏ, so this is a preparedness measure ਜਿਹੜੀ ਮੌਕ ਡਰਿਲ ਕੀਤੀ ਜਾ ਰਹੀ ਹੈ। ਇਹਦੇ ਵਿੱਚ ਅਸੀਂ ਬੱਚਿਆਂ ਨੂੰ, ਸਿਟੀਜ਼ਨਸ ਨੂੰ, ਸਾਡੇ ਜਿਹੜੇ ਵੱਖੋ ਵੱਖ ਮਹਿਕਮਿਆਂ ਦੇ ਅਧਿਕਾਰੀ ਆ, ਉਹਨਾਂ ਨੂੰ ਰੈਸਕਿਊ ਵਰਕ ਉਹਦੇ ਬਾਰੇ ਦੱਸ ਰਹੇ ਹਾਂ, ਬਾਕੀ ਕਿਵੇਂ ਫਾਇਰ ਫਾਈਟਿੰਗ, ਕਿਵੇਂ ਜਿਹੜੀ ਸੀ ਪੀ ਆਰ ਦੀ ਮਕੈਨਿਜ਼ਮ ਕੰਮ ਕਰਦੀ ਹੈ, ਉਹਦੇ ਬਾਰੇ ਦੱਸ ਰਹੇ ਹਾਂ, ਤੇ ਬਾਕੀ ਜਿਹੜਾ ਵ- ਵੱਖੋ ਵੱਖਰੇ ਡਿਪਾਰਟਮੈਂਟਸ ਦੇ ਵਿੱਚ ਜੋ ਤਾਲਮੇਲ ਹੋਣਾ ਚਾਹੀਦਾ ਹੈ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ, ਸਪੈਸ਼ਲੀ ਫਾਇਰ, ਫੋਰੈਸਟ ਐਂਡ ਜਿਹੜੀ ਸਿਵਲ ਡਿਫੈਂਸ ਦਾ ਜਿਹੜਾ ਡਿਪਾਰਟਮੈਂਟ ਹੈ ਤੇ ਉਸ ਤੋਂ ਵੱਧ ਕੇ ਜਿਹੜੀ ਸਾਡੀ ਹੈਲਥ ਡਿਪਾਰਟਮੈਂਟ ਆ, ਉਹ ਐਵਰ ਰੈਡੀ ਹੋਣਾ ਚਾਹੀਦਾ। So this mock drill is with respect to that under Operation Shield, ਜਿਹੜਾ Government of India, Ministry of Home Affairs ਦੇ ਅ, ਨਿਸ਼ਾ ਦਿਸ਼ਾ ਨਿਰਦੇਸ਼ਾਂ ਹੇਠਾਂ ਜਿਹੜਾ
ਵੀਕ ਦੇ ਵਿੱਚ, ਆਪਾਂ ਲਾਸਟ ਵੀਕਸ ਦੇ ਵਿੱਚ ਬੜੀ ਟੈਂਸ ਮਾਹੌਲ ਦੇ ਵਿੱਚ ਲੰਘਿਆ ਬਾਰਡਰ ਡਿਸਟ੍ਰਿਕਟਸ, ਤੇ ਲੱਗਦਾ ਕਿ ਲੋਕਾਂ ਨੂੰ ਇੱਕ ਇਹ ਜ਼ਰੂਰੀ ਹੈ ਕਹਿਣਾ ਕਿ ਇਹ ਡਰਨ ਦੀ ਲੋੜ ਨਹੀਂ।
ਬਿਲਕੁਲ, so this is not to panic. ਸਾਨੂੰ ਜਿਹੜੇ ਸਾਡੇ ਜਿਹੜੇ ਮੌਕ ਡਰਿਲਸ ਹੈ, ਇਹ ਇਹਦਾ ਮਤਲਬ ਇਹ ਹੈ ਕਿ ਅਸੀਂ ਪ੍ਰੀਪੇਅਰਡ ਹਾਂ ਕਿ ਕੁਝ ਵੀ ਹੁੰਦਾ ਹੈ, ਐਂਡ ਇਹ ਸਿਰਫ ਸਾਡਾ ਪ੍ਰੀਪੇਅਰਡਨੈਸ ਤੇ ਪ੍ਰੀਕਾਸ਼ਨਰੀ ਮੈਜਰ ਹੈ। ਇਹਦੇ ਤੋਂ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈ and situation is fine. This is just ਜਿਹੜਾ ਅੱਜ ਬਲੈਕ ਆਊਟ ਵੀ ਹੋਣਾ, ਉਹ ਇੱਕ ਸਾਡੇ ਵਿਭਾਗ ਅਤੇ ਜਿਹੜੇ ਸਾਡੇ ਉਹਨਾਂ ਦੇ ਵਿੱਚ ਕਿਵੇਂ ਤਾਲਮੇਲ ਹੈ। ਜਿਵੇਂ ਅੱਜ ਬਲੈਕ ਆਊਟ ਹੋਣਾ, ਉਹਦੇ ਵਿੱਚ ਇਲੈਕਟ੍ਰਿਸਿਟੀ ਵਿੰਗ ਤੋਂ ਲੈ ਕੇ ਬਾਕੀ ਸਾਰੇ ਜਿਹੜੇ ਗਵਰਨਮੈਂਟ ਫੰਕਸ਼ਨਰੀਜ਼ ਨੇ, ਉਹਨਾਂ ਦੀ ਕਿਵੇਂ ਇੱਕ ਦੂਜੇ ਨਾਲ ਤਾਲਮੇਲ ਹੈ ਤੇ ਸੈਕੰਡਲੀ ਸਾਡੇ ਸਿਟੀਜ਼ਨਸ ਕਿਵੇਂ ਪ੍ਰੀਪੇਅਰਡ ਨੇ, ਉਹਦੇ ਲਈ ਇਹ ਇਹੋ ਜਿਹੇ ਮੌਕ ਡਰਿਲਸ ਕੀਤੇ ਜਾ ਰਹੇ ਆ ਤਾਂ ਕਿ ਇੱਕਦਮ ਅਸੀਂ ਪੈਨਿਕ ਨਾ ਹੋਈਏ ਇਨ ਕੇਸ ਸਾਨੂੰ ਅ, ਇਹਨਾਂ ਦੀ ਅ, ਸਹਾਇਤਾ ਲੈਣੀ ਪਵੇ।
ਦੋਸਤੋ, ਇਸ ਨਾਲ ਦੀਆਂ ਖਬਰਾਂ, ਕੱਲ ਫੇਰ ਮਿਲਾਂਗੇ ਇਸੇ ਸਮੇਂ ਇਸੇ ਚੈਨਲ ਤੇ। ਤਦ ਤੱਕ ਲਈ ਕੁਲਵੰਤ ਸਿੰਘ ਗਿੱਲ ਨੂੰ ਇਜਾਜ਼ਤ ਦੇ ਦਿਓ। ਰੱਬ ਰਾਖਾ।